ਚੌਪਈ। ਗਾਜੀ ਖਾਂ ਗਜ ਮਸਤ ਖਾਣਾ, ਮੀਰ ਖਾਨ ਖਾਨ ਜੌਲ ਪਠਾਣਾ।
ਇੱਕ ਬੇਗਮ ਦੇ ਗਾਜੀ ਖਾਂ ਤੇ ਗਜਮਸਤ ਖਾਂ, ਇਹ ਦੋ ਪੁੱਤਰ ਹੋਏ ਹਨ। ਦੂਜੀ ਬੇਗਮ ਦੇ ਮੀਰ ਖਾਂ ਤੇ ਜੌਲ ਖਾਂ, ਇਹ ਦੋ ਪਠਾਨ ਪੁੱਤਰ ਪੈਦਾ ਹੋਏ।
ਭੈ ਪੱਠੇ ਬਹਿ ਚਾਰੋਂ ਭਾਈ, ਉਨ ਦਿੱਲੀ ਜਾਏ ਨਵਾਬੀ ਪਾਈ।
ਇਹ ਚਾਰੇ ਭਾਈ ਜਦੋਂ ਗੱਭਰੂ ਜਵਾਨ ਹੋਏ, ਸਿਆਣੇ ਹੋਏ, ਉਹਨਾਂ ਚਾਰੋਂ ਭਰਾਵਾਂ ਨੇ ਦਿੱਲੀ ਆ ਕੇ ਨਵਾਬੀਆਂ ਪ੍ਰਾਪਤ ਕੀਤੀਆਂ। ਹਿੰਦੁਸਤਾਨ ਦੇ 22 ਸੂਬੇ ਸਨ, ਉਹਨਾਂ ਵਿੱਚੋਂ ਚਾਰ ਸੂਬਿਆਂ ਦੇ ਨਵਾਬ ਬਣੇ ਸਨ।
ਹੁਤੀ ਪਾਤਸ਼ਾਹੀ ਲੋਧੀ ਪਠਾਣਾ, ਨਾਮ ਸਿਕੰਦਰ ਸ਼ਾਹ ਸੀ ਕਾਣਾ।
ਉਦੋਂ ਲੋਧੀ ਪਠਾਣਾਂ ਦੀ ਪਾਤਸ਼ਾਹੀ ਸੀ, ਹਿੰਦੁਸਤਾਨ ਵਿੱਚ ਰਾਜ ਸੀ ਲੋਧੀ ਪਠਾਣਾਂ ਦਾ। ਨਾਮ ਉਸਦਾ ਸਿਕੰਦਰ ਬਾਦਸ਼ਾਹ ਸੀ, ਇੱਕ ਅੱਖੋਂ ਕਾਣਾ ਸੀ ਸਿਕੰਦਰ ਲੋਧੀ।
ਸੋ ਮੂਓ ਸੁਤ ਬੈਰਮ ਖਾਂ ਰਹਿਓ, ਦਿੱਲੀ ਤਖਤ ਉੱਤੇ ਸੋ ਬਹਿਓ।
ਤਾਂ ਉਹ ਮਰ ਗਿਆ ਸਿਕੰਦਰ ਲੋਧੀ, ਉਹਦਾ ਪੁੱਤਰ ਬੈਰਮ ਖਾਂ ਲੋਧੀ ਜਿਹੜਾ ਉਹ ਬਾਦਸ਼ਾਹ ਬਣਿਆ ਤੇ ਦਿੱਲੀ ਦੇ ਤਖਤ ਉੱਤੇ ਬਾਦਸ਼ਾਹ ਬਣ ਬੈਠਾ ਹੈ।
ਹੁਤੋ ਖੇਲਤੋ ਲੜਕਨ ਨਾਲ, ਸੂਬੇ ਕੀਨੈ ਸੋਈ ਬਾਲ।
ਬੈਰਮ ਖਾਂ ਛੋਟਾ ਹੁੰਦਾ ਜਿਨ੍ਹਾਂ ਬੱਚਿਆਂ ਨਾਲ ਖੇਡਦਾ ਹੁੰਦਾ ਸੀ, ਬਾਦਸ਼ਾਹ ਬੈਰਮ ਖਾਂ ਨੇ ਆਪਣੇ ਬਚਪਨ ਦੇ ਸਾਥੀਆਂ ਨੂੰ ਵੱਖ-ਵੱਖ ਸੂਬਿਆਂ ਦੇ ਸੂਬੇਦਾਰ ਨਿਯੁਕਤ ਕਰ ਦਿੱਤਾ।
ਸੋ ਬੰਦੋਬਸਤ ਨਾ ਉਨ ਤੇ ਭਏ, ਪਰ ਉਨ ਸੂਬਨ ਪਰ ਬਦੀ ਲਗਾਏ।
ਉਹਨਾਂ ਨੇ ਆਪਣੇ ਸੂਬਿਆਂ ਦਾ ਠੀਕ ਇੰਤਜ਼ਾਮ ਨਾ ਹੋ ਸਕਿਆ, ਉਹਨਾਂ ਤੋਂ ਆਪਣੇ ਸੂਬਿਆਂ ਦਾ ਠੀਕ ਇੰਤਜ਼ਾਮ ਨਾ ਹੋ ਸਕਿਆ। ਉਹਨਾਂ ਨੇ ਪੁਰਾਣੇ ਸੂਬੇਦਾਰਾਂ ਦੀ ਬਦਲੀ ਲਗਾ ਦਿੱਤੀ। ਪਹਿਲੇ ਜਿਹੜੇ ਪਹਿਲਾਂ ਹਟਾਏ ਹੋਏ ਸਨ, ਇਹ ਨਹੀਂ ਸਾਨੂੰ ਕੁਝ ਕਰਨ ਦਿੰਦੇ, ਇਹ ਲੋਕਾਂ ਨੂੰ ਉਕਸਾ ਰਹੇ ਨੇ ਤੇ ਬਗਾਵਤ ਕਰਾਉਂਦੇ ਹਨ।
ਸ਼ਾਹ ਬੈਰਮ ਤਬ ਭਇਓ ਹੰਕਾਰੇ, ਪੁਰਾਤਨ ਸੂਬੇ ਉਨ ਬਹੁ ਮਾਰੇ।
ਬੈਰਮ ਖਾਂ ਜਦੋਂ ਦਿੱਲੀ ਦਾ ਬਾਦਸ਼ਾਹ ਬਣ ਗਿਆ ਤਾਂ ਉਸ ਨੂੰ ਬੜਾ ਹੰਕਾਰ ਹੋ ਗਿਆ। ਉਸਨੇ ਬਹੁਤ ਸਾਰੇ ਪੁਰਾਣੇ ਸੂਬੇਦਾਰਾਂ ਨੂੰ ਮਾਰਿਆ ਹੈ।
ਮੀਰ ਜੌਲ ਦੋਏ ਕੰਧ ਚਿਣਾਏ, ਗਜ ਮਸਤ ਗਾਜੀ ਦੋਏ ਤੇਗੀ ਘਾਏ।
ਦੌਲਤ ਖਾਂ ਦੇ ਦੋ ਪੁੱਤਰ ਮੀਰ ਖਾਂ ਤੇ ਜੌਲ ਖਾਂ ਨੂੰ ਜਿਉਂਦਿਆਂ ਹੀ ਕੰਧ ਵਿੱਚ ਚਿਣ ਦਿੱਤਾ ਸੀ ਬੈਰਮ ਖਾਂ ਨੇ।
ਗਜਮਸਤ ਖਾਂ ਤੇ ਗਾਜੀ ਖਾਂ ਦੋਵੇਂ ਤਲਵਾਰਾਂ ਨਾਲ ਝਟਕਾ ਦਿੱਤੇ।
ਦੋਹਰਾ। ਜਾਓ ਲਖ ਭੋਏ ਮਤ ਦਈ, ਤੈਂ ਕਰੀ ਨਾ ਅੱਛੀ ਬਾਤ।
ਜਦੋਂ ਬੈਰਮ ਖਾਂ ਨੇ ਕਾਰਾ ਕਰ ਦਿੱਤਾ ਤਾਂ ਇਉਂ ਦੇਖ ਕੇ ਵਜ਼ੀਰੇ ਆਜ਼ਮ ਰਾਏ ਭੋਏ ਨੇ ਮੱਤ ਦਿੱਤੀ, ਐ ਪਾਤਸ਼ਾਹ, ਇਹ ਤੁਸੀਂ ਚੰਗੀ ਗੱਲ ਨਹੀਂ ਕੀਤੀ ਜਿਹੜਾ ਇਹਨਾਂ ਨੂੰ ਤੁਸੀਂ ਬਿਨਾਂ ਕਸੂਰ ਤੋਂ ਮਾਰਿਆ ਹੈ।
ਬਿਨਾ ਪੁਰਾਤਨ ਸੂਰਿਆਂ ਮੁਲਕ ਨਾ ਸਾਂਭਿਓ ਜਾਤ।
ਪੁਰਾਤਨ ਸੂਰਵੀਰਤਾ ਤੋਂ ਬਿਨਾਂ ਮੁਲਕ ਨਹੀਂ ਸਾਂਭਿਆ ਜਾ ਸਕਦਾ। ਨਵੇਂ ਵਜ਼ੀਰਾਂ ਜਾਂ ਸੂਬੇਦਾਰਾਂ ਤੋਂ ਇੰਤਜ਼ਾਮ ਨਹੀਂ ਹੋ ਸਕਣਾ ਦੇਸ਼ ਦਾ।
ਚੌਪਈ। ਅੱਛੀ ਕਹੀ ਉਨ ਬੁਰੀ ਮਨਾਈ, ਰਾਏ ਭੋਏ ਭੀ ਦਿਓ ਮਰਾਈ।
ਵਜ਼ੀਰ ਰਾਏ ਭੋਏ ਨੇ ਤਾਂ ਚੰਗੀ ਗੱਲ ਕਹੀ ਸੀ ਬੈਰਮ ਖਾਨ ਨੂੰ, ਪਰ ਉਸ ਨੇ ਬੁਰਾ ਮਨਾਇਆ, ਮੈਨੂੰ ਮੱਤ ਦਿੰਦਾ ਏ, ਮੇਰੇ ਰਾਜ ਵਿੱਚ ਦਖਲ ਦੇ ਰਿਹਾ ਏ। ਬੈਰਮ ਖਾਨ ਨੇ ਰਾਏ ਭੋਏ ਨੂੰ ਵੀ ਮਰਵਾ ਦਿੱਤਾ ਹੈ ਹੁਕਮ ਦੇ ਕੇ।
ਉਸ ਦੀ ਕਹਾਵਤ ਹੈ ਜਗ ਮਾਹੇ, ਹਕੀਮ ਕਹੀ ਦਰਵੇਸੇ ਆਏ।
ਜਦੋਂ ਬੈਰਮ ਖਾਨ ਨੇ ਰਾਏ ਭੋਏ ਨੂੰ ਮਾਰਿਆ ਤਾਂ ਜਗਤ ਵਿੱਚ ਇੱਕ ਮਸ਼ਹੂਰ ਕਹਾਵਤ ਬਣ ਗਈ। ਇੱਕ ਦਰਵੇਸ਼ ਹਕੀਮ ਸੀ, ਉਸ ਨੇ ਸਭਾ ਵਿੱਚ ਆ ਕੇ ਦੱਸੀ ਗੱਲ, ਹੇ ਬਾਦਸ਼ਾਹ, ਤੇਰੀ ਗਲਤੀ ਹੈ, ਇਹ ਤੂੰ ਮਾੜੀ ਕੀਤੀ ਹੈ ਗੱਲ। ਭਾਵੇਂ ਉਸ ਫਕੀਰ ਨੂੰ ਵੀ ਮਾਰ ਦਿੱਤਾ, ਪਰ ਉਸਨੇ ਗੱਲ ਕਹਿ ਦਿੱਤੀ।
ਪੌੜੀ। ਮੀਏ ਭੋਏ ਮਾਰਿਓ, ਖੁੱਲ ਗਈ ਬਹਾਰੀ।
ਜਦੋਂ ਵਜ਼ੀਰ ਰਾਏ ਭੋਏ ਨੂੰ ਮਾਰ ਦਿੱਤਾ ਤਾਂ ਰਾਜ ਦੀ ਬਹੁਕਰ ਖੁੱਲ ਗਈ, ਰਾਜ ਰੂਪੀ ਬਹੁਕਰ ਤੀਲਾ ਤੀਲਾ ਹੋ ਗਈ ਹੈ।
ਬਹਿ ਨ ਬਾਕੀ ਮਜਲਸੀ, ਫੂੜੀ ਬਟਵਾਰੀ।
ਮਜਲਸ ਵਿੱਚ ਕਿਸ ਨੇ ਆ ਕੇ ਬਹਿਣਾ ਸੀ? ਫਿਰ ਥਾਂ ਥਾਂ ਤੇ ਫੂੜੀਆਂ ਵਿਛ ਗਈਆਂ, ਆ ਕੇ ਅਫਸੋਸ ਹੋਣਾ ਸ਼ੁਰੂ ਹੋ ਗਿਆ। ਜਿਤਨੇ ਹਾਕਮ ਸਨ, ਹਾਕਮਾਂ ਦੇ ਹਾਕਮ, ਰਿਸ਼ਤੇਦਾਰ, ਮਿੱਤਰ, ਸੱਜਣ ਹਾਕਮ, ਜਿੰਨੇ ਪੁਰਾਣੇ ਸ਼ੂਰਵੀਰ ਸਨ, ਉਹਨਾਂ ਸਾਰਿਆਂ ਦੇ ਘਰੀਂ ਬੈਠੇ ਸਨ ਅਫਸੋਸ ਕਰਨ ਵਾਸਤੇ, ਤੇ ਉੱਥੇ ਚਰਚਾ ਚੱਲਣੀ ਸੀ। ਸਭ ਸਿਆਣਿਆਂ ਨੇ ਕਿਹਾ, ਇਹ ਰਾਜ ਦੇ ਲਾਇਕ ਨਹੀਂ ਹੈ, ਇਹਦਾ ਰਾਜ ਨਹੀਂ ਰਹਿਣਾ ਚਾਹੀਦਾ।
ਮੀਏ ਭੋਏ ਮਾਰਿਓ, ਬੰਦ ਬਹਿ ਸੋ ਜਾਪੇ।
ਜਦੋਂ ਮੀਏ ਭੋਏ ਵਰਗੇ ਸਿਆਣੇ ਪੁਰਸ਼ ਨੂੰ ਮਾਰ ਦਿੱਤਾ, ਉਦੋਂ ਸਾਰੇ ਬੰਦੋਬਸਤ ਢਿੱਲੇ ਹੋ ਗਏ ਜਾਪੇ। ਉਦੋਂ ਹੀ ਬੁਹਾਰੀ ਖੁੱਲ ਗਈ ਰਾਜ ਦੀ। ਸਭ ਚੁੱਪ ਕਰ ਗਏ ਕਿ ਹੋਣ ਦੇ ਜੋ ਹੁੰਦਾ। ਸਭ ਨੇ ਬਾਦਸ਼ਾਹ ਨੂੰ ਸਿਆਣੀ ਗੱਲ ਕਹਿਣੀ ਬੰਦ ਕਰ ਦਿੱਤੀ ਕਿ ਮਤ ਕੋਈ ਬਾਦਸ਼ਾਹ ਨੂੰ ਸਿਆਣੀ ਗੱਲ ਆਖਿਓ, ਉਸ ਨੇ ਉਸ ਨੂੰ ਮਰਵਾ ਦੇਗਾ। ਇਹ ਤਾਂ ਹੰਕਾਰੀ ਹੋ ਗਿਆ ਹੈ, ਇਹ ਹੁਣ ਬਾਦਸ਼ਾਹ ਥੋੜ੍ਹਾ ਰਹਿ ਗਿਆ।
ਇਉਂ ਸਾਰੇ ਚੁੱਪ ਕਰ ਗਏ ਸਿਆਣੇ ਪੁਰਸ਼, ਕੋਈ ਉਸ ਨੂੰ ਨੀਤੀ ਦੀ ਗੱਲ ਨਾ ਦੱਸੇ ਸਿਆਣੀ।
ਮੀਏ ਭੋਏ ਮਾਰੀਏ ਸਭ ਡਰੀ ਕਚਹਿਰੀ।
ਜਦੋਂ ਮੀਏ ਭੋਏ ਵਰਗੇ ਦਾਨੇ ਪੁਰਸ਼ ਮਾਰੇ ਗਏ, ਉਹਨਾਂ ਆਖਿਆ ਇਹ ਬਾਦਸ਼ਾਹ ਬੜਾ ਕਹਿਰੀ ਹੈ, ਇਹ ਤਾਂ ਜ਼ੁਲਮੀ ਬਾਦਸ਼ਾਹ ਹੈ, ਛੱਡੋ ਇਸ ਨੂੰ, ਆਪਾਂ ਕੀ ਲੈਣਾ ਇਸ ਦੇ ਕੋਲੋਂ।
ਜੀਵਨ ਆਸਾ ਸਭ ਮੁੱਕੀ ਸ਼ਾਹ ਮਾਨਿਓ ਕਹਿਰੀ।
ਸਭ ਦੀ ਜੀਵਨ ਦੀ ਉਮੀਦ ਮੁੱਕ ਗਈ। ਉਹਨਾਂ ਆਖਿਆ ਇਹ ਬਾਦਸ਼ਾਹ ਬੜਾ ਹੰਕਾਰੀ ਹੈ, ਕਹਿਰੀ ਹੈ, ਇਹ ਤਾਂ ਜ਼ੁਲਮੀ ਬਾਦਸ਼ਾਹ ਹੈ, ਛੱਡੋ ਇਸ ਨੂੰ।
ਕੋ ਨੱਠਿਓ ਕੋ ਲੁਕ ਰਹਿਓ ਕੋ ਆਕੀ ਹੋਈ।
ਕਈ ਤਾਂ ਭੱਜ ਗਏ ਰਾਹ ਛੱਡ ਕੇ, ਕਈ ਲੋਕ ਛਿਪ ਗਏ ਉਸ ਟਾਈਮ, ਕਈ ਆਕੀ ਹੋ ਗਏ ਜਿਨ੍ਹਾਂ ਕੋਲ ਫੌਜਾਂ ਸਨ ਕਿ ਅਸੀਂ ਨਹੀਂ ਮੰਨਦੇ ਤੈਨੂੰ, ਬੇਸ਼ੱਕ ਸਾਡੇ ਨਾਲ ਵੇਖ ਲੈ ਟਾਕਰਾ ਕਰਕੇ। ਇਉਂ ਕਰਕੇ ਕਈ ਤੁਰ ਗਏ ਨੇ।
ਕਿਛ ਮੂਏ ਕਿਛ ਹਟ ਬਹੇ ਫੌਜ ਸਭ ਉਨ ਖੋਈ।
ਕੁਛ ਮਰ ਗਏ, ਕੁਝ ਹਟ ਕੇ ਪਿੱਛੇ ਬੈਠ ਕੇ ਘਰਾਂ ਦੇ ਵਿੱਚ, ਸਾਰੀ ਫੌਜ ਗਵਾ ਲਈ ਹੈ।
ਹਲਕਾਰੇ ਨੂੰ ਬੈ ਕੈ ਮੂਏ ਓਏ ਪਿਓ ਪਿਆਰੇ।
ਜਦੋਂ ਗਾਜੀ ਖਾਂ ਤੇ ਗਜਮਸਤ ਖਾਂ ਮਰਨ ਲੱਗੇ, ਉਹਨਾਂ ਨੇ ਹਲਕਾਰੇ ਨੂੰ ਕਹਿ ਕੇ ਕਿ ਸਾਡੇ ਬਾਪ ਨੂੰ ਇਹ ਸੁਨੇਹਾ ਦੇ ਦੇਈਂ ਸਾਡਾ, ਉਹ ਸਾਡੇ ਪਿਆਰੇ ਪਿਤਾ ਜੀ, ਆ ਦੇਖ ਸਾਡੇ ਨਾਲ ਕੀ ਕਹਿਰ ਹੋਣ ਲੱਗਿਆ।
ਬੇਦੋਸੇ ਮਾਰੇ ਪੁੱਤ ਤੋਂ ਬ੍ਰਹਮ ਖਾਂ ਹੰਕਾਰੇ।
ਹੰਕਾਰੀ ਬੈਰਮ ਖਾਂ ਨੇ ਤੇਰੇ ਬੇਦੋਸ਼ੇ ਪੁੱਤਰਾਂ ਨੂੰ ਮਾਰਿਆ ਹੈ।
ਨਠ ਕਾਵਲ ਸੁਣ ਆਵੈ ਤੋਏ ਭੀ ਦੇਗ ਮਾਰੇ।
ਦੌਲਤ ਖਾਨ ਨੂੰ ਉਹਨਾਂ ਨੇ ਸੁਨੇਹਾ ਭੇਜਿਆ ਕਿ ਹਿੰਦੁਸਤਾਨ ਵਿੱਚੋਂ ਨੱਠ ਕੇ ਕਾਬਲ ਚਲਿਆ ਜਾ, ਇਹ ਬਾਦਸ਼ਾਹ ਤੈਨੂੰ ਵੀ ਮਾਰ ਦੇਵੇਗਾ।
ਤੈਥੋਂ ਸਰੇ ਤੂੰ ਨਾ ਟਲੀ ਜੇ ਅਸੀਂ ਪਿਆਰੇ।
ਜੇ ਤੇਥੋਂ ਕੁਛ ਸਰਿਆ, ਕੋਈ ਇੰਤਜ਼ਾਮ ਹੋ ਸਕਿਆ ਤਾਂ ਤੂੰ ਟਲੀ ਨਾ, ਜੇ ਸਾਡੇ ਨਾਲ ਤੈਨੂੰ ਪਿਆਰ ਹੈ। ਇਹਦੇ ਪੁੱਤਰਾਂ ਨੇ ਦੌਲਤ ਖਾਨ ਨੂੰ ਚਿੱਠੀ ਲਿਖ ਭੇਜੀ ਲੁਧਿਆਣੇ।
ਅੱਗੋਂ ਜਾਈ ਮਿਲ ਗੁਰੂ ਤਾਂ ਹੋਏ ਗਕਾਰੇ।
ਕਹਿਣ ਲੱਗੇ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਨੂੰ ਮਿਲ ਕੇ ਜਾਈਂ, ਫਿਰ ਤੇਰਾ ਕਾਰਜ ਸ਼ੁੱਧ ਹੋ ਜਾਏਗਾ, ਫਿਰ ਤੈਨੂੰ ਕੋਈ ਰੋਕ ਟੋਕ ਨਹੀਂ ਰਹੇਗੀ।
ਜੇ ਜਾਵੈਂ ਗੁਰ ਬਚਨ ਲੈ ਨਹਿ ਹੋਵ ਗਹਾਰੇ।
ਆਖਦੇ ਨੇ, ਜੇ ਜਾਵੇ ਗੁਰ ਬਚਨ ਲੈ ਨ ਹੋਵਗ ਹਾਰੇ। ਜੇ ਤੂੰ ਗੁਰਾਂ ਦੇ ਬਚਨ ਲੈ ਕੇ ਜਾਵੇਂਗਾ, ਫਿਰ ਹਾਰ ਨਹੀਂ ਹੋਵੇਗੀ ਕਦੇ ਵੀ, ਫਿਰ ਤੂੰ ਜਿੱਤ ਪ੍ਰਾਪਤ ਕਰ ਲਵੇਂਗਾ।
ਹੈ ਸਭ ਜਾਣੀ ਜਾਣ ਗੁਰ ਜਾ ਕਰੀ ਪੁਕਾਰੇ।
ਉਹ ਅੰਤਰਜਾਮੀ ਸਨ ਗੁਰੂ ਨਾਨਕ ਪਾਤਸ਼ਾਹ, ਉਹਨਾਂ ਕੋਲ ਜਾ ਕੇ ਪੁਕਾਰ ਕਰ ਸਾਡੀ, ਉਹਨਾਂ ਦੇ ਚਰਨਾਂ ਵਿੱਚ ਜਾ ਕੇ ਫਰਿਆਦ ਕਰ ਸਾਡੀ।
ਦਿੱਤੇ ਜੋ ਫਰਜ਼ੰਦ ਤੈਂ ਕਹੀਂ ਤੇ ਉਨ ਮਾਰੇ।
ਜਾ ਕੇ ਕਹੀਂ, ਸੱਚੇ ਪਾਤਸ਼ਾਹ, ਮੈਨੂੰ ਜੋ ਤੁਸੀਂ ਚਾਰ ਪੁੱਤਰ ਬਖਸ਼ੇ ਸਨ, ਉਹ ਕਹਿਰੀ ਬਾਦਸ਼ਾਹ ਨੇ ਮਾਰ ਦਿੱਤੇ ਹਨ।
ਜੋ ਸੁਣ ਦੌਲਤ ਨੱਠ ਤੁਰਿਓ ਬੈ ਛੱਡ ਲੁਧਿਆਣਾ।
ਜਦੋਂ ਦੌਲਤ ਖਾਨ ਨੂੰ ਸੁਨੇਹਾ ਪਹੁੰਚਿਆ, ਉਹ ਹਲਕਾਰੇ ਨੇ ਚਿੱਠੀ ਦਿੱਤੀ ਜਾ ਕੇ। ਇਹ ਸੁਣ ਕੇ ਦੌਲਤ ਖਾਨ ਲੁਧਿਆਣੇ ਨੂੰ ਛੱਡ ਕੇ ਭੱਜ ਤੁਰਿਆ ਹੈ।
ਰਾਹ ਪੁੱਛਿਓ ਇਮਨਾਬਾਦ ਕੋ ਬਾਂਗ ਕਾਸਦ ਧਾਣਾ।
ਆਖਦੇ ਨੇ, ਯੋ ਸੁਨ ਦੌਲਤ ਨੱਠ ਤੁਰਿਓ ਛੱਡ ਲੁਧਿਆਣਾ, ਰਾਹ ਪੁੱਛਿਓ ਐਮਨਾਬਾਦ ਕੋ ਵਾਂਗੂ ਕਾਸਦ ਧਾਣਾ। ਐਮਨਾਬਾਦ ਦਾ ਰਸਤਾ ਪੁੱਛਿਆ। ਇਹ ਕਾਬਲ ਦੀ ਸੜਕ ਸੀ, ਸੁਨੇਹਾ ਦੇਣ ਵਾਸਤੇ ਹਲਕਾਰੇ ਵਾਂਗੂ ਦੌੜਿਆ ਹੈ ਦੌਲਤ ਖਾਂ।
ਰਾਤ ਦਿਵਸ ਉਠ ਦੌੜਿਆ ਕਰ ਕਾਲਾ ਬਾਣਾ।
ਕਹਿੰਦੇ ਇਸ ਨੇ ਫਕੀਰ ਵਾਲਾ ਸੋਗ ਦਾ ਕਾਲਾ ਬਾਣਾ ਪਹਿਨਿਆ ਤੇ ਰਾਤ ਦਿਨ ਨੱਠਿਆ ਹੀ ਤੁਰਿਆ ਜਾਂਦਾ ਹੈ ਕਾਬਲ ਨੂੰ।
ਉਸੇ ਵਿਹਾਵੈ ਤੁਰਨ ਕੋ ਨੈ ਸੁਝੇ ਖਾਣਾ।
ਖਾਣ ਪੀਣ ਭੁੱਲ ਗਿਆ ਇਸ ਨੂੰ। ਜਿਹਦੇ ਪੁੱਤਰ ਮਾਰੇ ਗਏ, ਉਸ ਨੂੰ ਤੇ ਇਹ ਹੈ ਜਿਵੇਂ ਕਿਵੇਂ ਕਰਕੇ ਕਾਬਲ ਅੱਪੜ ਜਾ ਤੇ ਸੁਨੇਹਾ ਦੇਵਾਂ ਬਾਬਰ ਨੂੰ।
ਦੋਹਰਾ। ਜੈ ਸ੍ਰੀ ਸਤਿਗੁਰ ਤਪ ਕਰਤ ਉੱਪਰ ਬੈਠੇ ਰੋੜ।
ਇਹ ਰੋੜੀ ਸਾਹਿਬ ਗੁਰਦੁਆਰਾ ਹੈ ਐਮਨਾਬਾਦ। ਵਿਸਾਖੀ ਦਾ ਭਾਰੀ ਬੜਾ ਪਾਠੀ ਪੁਰਬ ਲੱਗਦਾ ਸੀ ਭਾਰੀ। ਉੱਥੇ ਜਿੱਥੇ ਗੁਰੂ ਨਾਨਕ ਸਾਹਿਬ ਜੀ ਰੋੜ ਵਿਛਾ ਕੇ ਉਹਨਾਂ ਦੇ ਉੱਪਰ ਤਪ ਕਰਦੇ ਬੈਠੇ, ਅਜੇ ਵੀ ਉਹ ਰੋੜੇ ਉੱਥੇ ਪਏ ਨੇ, ਜਿਵੇਂ ਸੁਲਤਾਨਪੁਰ ਵਿੱਚ ਵੱਟੇ ਪਏ ਹਨ।
ਤਰਾਏ ਤਰਾਏ ਕਰ ਕਹਿ ਕਰ ਗਿਰਿਓ ਉੱਪਰ ਚਰਨਨ ਦੌੜ।
ਰੱਖ ਲਓ, ਰੱਖ ਲਓ ਕਹਿ ਕੇ ਦੌੜ ਕੇ ਦੌਲਤ ਖਾਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਜਾ ਡਿੱਗਿਆ ਹੈ।
ਚੌਪਈ। ਥੇ ਸਤਿਗੁਰ ਸਭ ਜਾਣੀ ਜਾਣ, ਉਸ ਕਾ ਰਖਣੇ ਖਾਤਰ ਮਾਣ।
ਸਤਿਗੁਰੂ ਜੀ ਤਾਂ ਅੰਤਰਜਾਮੀ ਸਨ, ਉਹਨਾਂ ਨੂੰ ਪਤਾ ਸੀ ਜੋ ਕਹਿਰ ਕੀਤਾ ਮੌਕੇ ਤੇ ਬਾਦਸ਼ਾਹ ਨੇ।
ਸਤਿਗੁਰ ਬਾਤ ਸਭੋ ਸੁਣ ਲਈ, ਸਭ ਹਕੀਕਤ ਦੌਲਤ ਕਹੀ।
ਸਤਿਗੁਰੂ ਜੀ ਨੇ ਉਸ ਦਾ ਮਾਣ ਰੱਖਣ ਵਾਸਤੇ ਸਤਿਗੁਰੂ ਜੀ ਨੇ ਉਹਦੀਆਂ ਸਾਰੀਆਂ ਗੱਲਾਂ ਬੜੇ ਧਿਆਨ ਨਾਲ ਸੁਣੀਆਂ। ਸਾਰੀ ਸੱਚੀ ਸੱਚੀ ਕਹਾਣੀ ਜੋ ਜ਼ੁਲਮ ਹੋਇਆ ਸੀ ਉਸ ਦੇ ਪੁੱਤਰਾਂ ਤੇ, ਇਹ ਕਹਿਰ ਕੀਤਾ ਬੈਰਮ ਖਾਂ ਬਾਦਸ਼ਾਹ ਨੇ, ਉਸ ਦੇ ਫਰਜ਼ੰਦਾਂ ਉੱਤੇ ਦੌਲਤ ਖਾਂ ਨੇ ਦੱਸਿਆ ਹੈ।
ਸੋ ਸੁਨ ਸਤਿਗੁਰ ਚੁੱਪ ਹੋਇ ਰਹਿਓ, ਸਤਾਬੀ ਉੱਤਰ ਨਾਹਿ ਦਿਓ।
ਦੌਲਤ ਖਾਂ ਤੋਂ ਸਾਰਾ ਜ਼ੁਲਮ ਭਰਿਆ ਵਰਤਾਂਤ ਸੁਣ ਕੇ ਸਤਿਗੁਰੂ ਜੀ ਚੁੱਪ ਕਰਕੇ ਬੈਠੇ ਰਹੇ, ਛੇਤੀ ਉੱਤਰ ਨਹੀਂ ਦਿੱਤਾ ਦੌਲਤ ਖਾਂ ਨੂੰ।
ਤਬ ਦੌਲਤ ਫਿਰ ਮਿੰਨਤ ਕਰੀ, ਸਿਰ ਲਾਹਾ ਪਗ ਚਰਨਨ ਧਰੀ।
ਤਦ ਫਿਰ ਦੌਲਤ ਖਾਂ ਮਿੰਨਤਾਂ ਕਰਨ ਲੱਗਾ ਹੈ, ਬੇਨਤੀ ਕਰਦਾ ਹੈ, ਸੁਣੋ ਮੇਰੀ ਅਰਜ਼, ਇਹ ਤੁਸੀਂ ਜੋ ਬਖਸ਼ਿਸ਼ ਕੀਤੀ ਸੀ ਉਸ ਤੇ ਜ਼ੁਲਮ ਹੋਇਆ ਹੈ, ਮੇਰੇ ਪੁੱਤਰ ਮਾਰੇ ਗਏ ਨੇ, ਮਹਾਰਾਜ ਕਿਰਪਾ ਕਰੋ।
ਮੈਂ ਸ਼ਰਨੀ ਤਬ ਪਰਿਓ ਆਏ, ਭਾਵੇਂ ਮਾਰੋ ਭਾਵੇਂ ਜਿਵਾਏ।
ਮਹਾਰਾਜ ਲੱਜਿਆ ਰੱਖੋ, ਕਿਰਪਾ ਕਰੋ ਮੇਰੇ ਤੇ, ਮੈਂ ਤੇਰੀ ਸ਼ਰਨ ਆ ਪਿਆ ਹਾਂ, ਰੱਖ ਲਓ, ਬਖਸ਼ ਲਓ ਮੈਨੂੰ, ਭਾਵੇਂ ਮਾਰੋ ਭਾਵੇਂ ਜਿਉਂਦਾ ਰੱਖ ਲਓ, ਮੈਂ ਤੁਹਾਡੇ ਚਰਨਾਂ ਦਾ ਆਸਰਾ ਲਿਆ ਹੈ।
ਬੈਰਨ ਮਾਰੇ ਸਿੱਖ ਤੁਹਾਰੇ, ਤੁਮਰੇ ਆਗੇ ਹਮੇ ਪੁਕਾਰੇ।
ਮੇਰੇ ਪੁੱਤਰ ਜੋ ਤੁਹਾਡੇ ਸਿੱਖ ਸਨ ਉਹਨਾਂ ਨੂੰ ਬੈਰੀਆਂ ਨੇ ਮਾਰ ਘੱਤਿਆ ਹੈ, ਸਾਡੀ ਤਾਂ ਤੁਹਾਡੇ ਅੱਗੇ ਹੀ ਫਰਿਆਦ ਹੈ, ਸੁਣੋ ਜੀ।
ਤੁਮਕੋ ਹੈ ਸਿੱਖਨ ਕੀ ਲਾਜ, ਪਠਾਨ ਉਠਾਵੈ ਹਿੰਦੂਨ ਰਾਜ।
ਜੇ ਤੁਹਾਡੇ ਸਿੱਖਾਂ ਤੇ ਜ਼ੁਲਮ ਹੁੰਦਾ ਤਾਂ ਮਹਾਰਾਜ ਤੁਹਾਨੂੰ ਹੀ ਲੱਜਿਆ ਹੈ, ਤੁਸੀਂ ਰੱਖਣਹਾਰ ਹੋ, ਸਾਰੇ ਹਿੰਦੁਸਤਾਨ ਵਿੱਚੋਂ ਪਠਾਣਾਂ ਦਾ ਰਾਜ ਚੁੱਕ ਦਿਓ।
ਪਠਾਨ ਭਇਓ ਹੈ ਆਦਮ ਖਾਣਾ, ਦੂਰ ਕਰੋ ਪਾਤਸ਼ਾਹੀ ਪਠਾਣਾ।
ਲੋਧੀ ਪਠਾਣ ਤਾਂ ਹੁਣ ਆਦਮ ਖਾਣੇ ਹੋ ਗਏ ਹਨ, ਇਹ ਤਾਂ ਬੰਦਿਆਂ ਨੂੰ ਜਿਉਂਦਿਆਂ ਨੂੰ ਖਾਣ ਲੱਗ ਪਏ ਹਨ। ਲੋਧੀ ਪਠਾਣਾਂ ਦੀ ਪਾਤਸ਼ਾਹੀ ਹਿੰਦੁਸਤਾਨ ਤੋਂ ਦੂਰ ਕਰ ਦਿਓ, ਇਹਨਾਂ ਦੀ ਪਾਤਸ਼ਾਹੀ ਦਾ ਨਾਸ਼ ਕਰ ਦਿਓ।
ਦੋਹਰਾ। ਕਰੋ ਪਾਤਸ਼ਾਹੀ ਆਪ ਤੁਮ, ਕੈ ਪੁੱਤ ਆਪਣੇ ਦੇਹੋ।
ਆਖਦੇ ਨੇ ਦੌਲਤ ਖਾਂ ਬੇਨਤੀਆਂ ਕਰਦਾ, ਮਹਾਰਾਜ ਜਾਂ ਤਾਂ ਆਪ ਪਾਤਸ਼ਾਹੀ ਕਰੋ, ਆਪ ਤਖਤ ਤੇ ਬੈਠੋ, ਜਾਂ ਆਪਣੇ ਸਪੁੱਤਰਾਂ ਨੂੰ ਦੇ ਦਿਓ ਪਾਤਸ਼ਾਹੀ ਹਿੰਦੁਸਤਾਨ ਦੀ। ਇਹ ਵੱਡੀ ਪਾਤਸ਼ਾਹੀ ਹਿੰਦੁਸਤਾਨ ਦੀ ਹੈ, ਆਪਣੇ ਘਰ ਰੱਖ ਲਓ ਮਹਾਰਾਜ।
ਵੱਡੀ ਪਾਤਸ਼ਾਹੀ ਹਿੰਦ ਕੀ, ਸਤਿਗੁਰ ਕਹੀ ਸੁਨ ਦੌਲਤਾ, ਪਾਤਸ਼ਾਹੀ ਅਸਾਂ ਨਾ ਲੋੜ।
ਸਤਿਗੁਰੂ ਨਾਨਕ ਸਾਹਿਬ ਜੀ ਉਸ ਨੂੰ ਸਾਰੀ ਗੱਲ ਸੁਣ ਕੇ ਉਸ ਦੀ ਕਹਿਣ ਲੱਗੇ, ਹੇ ਦੌਲਤ ਖਾਂ, ਸਾਨੂੰ ਇਹੋ ਜਿਹੀ ਪਾਤਸ਼ਾਹੀ ਦੀ ਕੋਈ ਲੋੜ ਨਹੀਂ ਹੈ।
ਕਿਆ ਪਾਤਸ਼ਾਹੀ ਹਿੰਦ ਕੀ, ਅਸਾਂ ਤਜੀ ਸੋ ਲੱਖ ਕਰੋੜ।
ਇਹ ਕੱਲੀ ਪਾਤਸ਼ਾਹੀ ਹਿੰਦੁਸਤਾਨ ਦੀ ਕੀ ਹੈ, ਅਸੀਂ ਤਾਂ ਸਾਰੇ ਸੰਸਾਰ ਦੀਆਂ ਲੱਖਾਂ ਕਰੋੜਾਂ ਪਾਤਸ਼ਾਹੀਆਂ ਤਿਆਗ ਦਿੱਤੀਆਂ ਹਨ, ਅਸੀਂ ਨਹੀਂ ਚਾਹੁੰਦੇ ਕੋਈ ਪਾਤਸ਼ਾਹੀ।
ਚੌਪਈ। ਹਮ ਪਾਤਸ਼ਾਹੀ ਦੇਵਨ ਕਾਜ, ਭੇਜਿਓ ਕਲਯੁਗ ਆਪ ਮਹਾਰਾਜ।
ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਸਾਨੂੰ ਤੇ ਪਾਤਸ਼ਾਹੀ ਦਾ ਕਾਰਜ ਦੇਣ ਵਾਸਤੇ, ਅੱਗੇ ਗਰੀਬਾਂ ਨੂੰ ਪਾਤਸ਼ਾਹੀਆਂ ਦੇਣ ਵਾਸਤੇ ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਨੇ ਕਲਯੁਗ ਵਿੱਚ ਆਪ ਭੇਜਿਆ ਹੈ।
ਅਸੀਂ ਜਾਣੇ ਬਹੁ ਜਾਮੈ ਦੁੱਖ, ਹਰ ਕੀ ਭਗਤ ਮਾਹੇ ਬਹੁ ਸੁਖ।
ਕਿਉਂਕਿ ਅਸੀਂ ਤਾਂ ਜਾਣ ਲਿਆ ਇਹਨਾਂ ਪਾਤਸ਼ਾਹੀਆਂ ਵਿੱਚ ਬੜੇ ਦੁੱਖ ਹਨ। ਪਰਮਾਤਮਾ ਦੀ ਭਗਤੀ ਵਿੱਚ, ਉਸ ਦਾ ਨਾਮ ਸਿਮਰਨ ਵਿੱਚ ਸਾਨੂੰ ਤਾਂ ਬੜਾ ਸੁੱਖ ਆਨੰਦ ਹੈ।
ਸੋਰਠਾ ਮੈਂ ਤੇ ਬਚਨ ਕਰਾਹ ਬਖਸ਼ਾਵੈ ਸ਼ਾਹੀ ਮੁਗਲ।
ਸਾਹਿਬ ਜੀ ਕਹਿਣ ਲੱਗੇ, ਹੇ ਦੌਲਤ ਖਾਂ, ਤੂੰ ਸਾਡੇ ਤੋਂ ਬਚਨ ਕਰਵਾ ਕੇ ਮੁਗਲਾਂ ਨੂੰ ਪਾਤਸ਼ਾਹੀ ਕਰਾਉਣ ਲੱਗਾ ਹੈ।
ਫੇਰ ਜੋ ਤੂੰ ਪਛਤਾਏ ਨਾਹੇ ਪਠਾਨਨ ਕੋ ਲੱਭੈ।
ਫਿਰ ਜੇ ਤੂੰ ਪਿੱਛੋਂ ਪਛਤਾਏਂਗਾ, ਤੈਨੂੰ ਹੁਣ ਦੱਸ ਦਈਏ, ਫਿਰ ਪਠਾਣਾਂ ਨੂੰ ਨਹੀਂ ਲੱਭਣੀ ਪਾਤਸ਼ਾਹੀ, ਫਿਰ ਦੁਬਾਰਾ ਨਹੀਂ ਮਿਲੇਗੀ ਤੁਹਾਨੂੰ ਪਠਾਣਾਂ ਨੂੰ।
ਚੌਪਈ ਤਉ ਦੌਲਤ ਜਉ ਹੀ ਮਨ ਲਿਓ, ਹਿੰਦੂ ਪਠਾਣਨ ਫੇਰ ਨਾ ਦਿਓ।
ਤਾਂ ਦੌਲਤ ਖਾਨ ਨੇ ਇਉਂ ਮੰਨ ਲਿਆ ਜਿਵੇਂ ਗੁਰੂ ਸਾਹਿਬ ਜੀ ਨੇ ਕਿਹਾ, ਕਿਰਪਾ ਕਰੋ ਹੁਣ ਪਠਾਣਾਂ ਤੋਂ ਪਾਤਸ਼ਾਹੀ ਚਲੀ ਜਾਏ, ਇਹਨਾਂ ਲੋਧੀ ਪਠਾਣਾਂ ਕੋਲ ਰਹਿ ਨਾ ਜਾਵੇ।
ਮੇਰੇ ਮਨ ਮੈਂ ਚਾਹੀ ਜਾਹੀ ਚਾਹ, ਮੋ ਸਿੱਖ ਜਾਣੋ ਦੇ ਪਜਾਏ।
ਭਾਵੇਂ ਪਠਾਣਾਂ ਦੇ ਕੋਲ ਨਾ ਹੀ ਆਵੇ ਪਾਤਸ਼ਾਹੀ, ਇਹਨਾਂ ਤੋਂ ਇੱਕ ਵਾਰੀ ਖੋਹ ਲਵੋ। ਮੇਰੇ ਮਨ ਦੀ ਇਹੋ ਇੱਛਾ ਹੈ ਕਿ ਪਠਾਣਾਂ ਦੀ ਪਾਤਸ਼ਾਹੀ ਖੋਹ ਲੈਣੀ ਕਰੋ। ਮੈਨੂੰ ਆਪਣਾ ਸਿੱਖ ਜਾਣ ਕੇ ਇਹ ਮੇਰੀ ਆਸ਼ਾ ਪੂਰਨ ਕਰ ਦਿਓ, ਪਠਾਣਾਂ ਤੋਂ ਰਾਜ ਖੋਹ ਲਵੋ। ਤੇ ਦੌਲਤ ਖਾਂ ਬੇਨਤੀ ਕਰਦਾ ਹੈ।
ਸਤਿਗੁਰ ਕਹਿਓ ਜਿਉ ਹੀ ਹੋ ਜਾਏ, ਪਛਤਾਵੇਂਗਾ ਤੂੰ ਫਿਰ ਆਏ।
ਸਤਿਗੁਰੂ ਜੀ ਨੇ ਬਚਨ ਕਰ ਦਿੱਤਾ, ਦੌਲਤ ਖਾਂ ਇਉਂ ਹੀ ਹੋ ਜਾਏਗਾ। ਮੁਗਲਾਂ ਨੂੰ ਤਾਂ ਤੂੰ ਪਾਤਸ਼ਾਹੀ ਬਖਸ਼ਦਾ ਰਿਹਾ, ਪਰ ਫਿਰ ਬਾਅਦ ਵਿੱਚ ਆ ਕੇ ਪਛਤਾਏਂਗਾ ਤੂੰ, ਜਦੋਂ ਮੁਗਲ ਪਠਾਣਾਂ ਤੇ ਜ਼ੁਲਮ ਕਰਨਗੇ।
ਸੋ ਤੂੰ ਤੁਰ ਚੱਲ ਕਾਬਲ ਰਾਹ, ਬਾਬਰ ਕੋ ਲੈ ਆਓ ਚੜਾਏ।
ਆਖਦੇ ਨੇ, ਸੋ ਤੂੰ ਹੁਣ ਕਾਬਲ ਦੇ ਰਸਤੇ ਨੂੰ ਤੁਰ ਚੱਲ ਛੇਤੀ ਨਾਲ, ਬਾਬਰ ਨੂੰ ਹਿੰਦੁਸਤਾਨ ਤੇ ਚੜ੍ਹਾ ਕੇ ਲੈ ਆਓ।
ਜੇ ਉਸਕੋ ਹਿੰਦ ਕੀ ਚਾਹੇ, ਅਸਾਂ ਨਾਲ ਬਾਤ ਕਰੇ ਸੋ ਆਏ।
ਜੇ ਉਸ ਨੂੰ ਹਿੰਦੁਸਤਾਨ ਦੀ ਬਾਦਸ਼ਾਹੀ ਦੀ ਇੱਛਾ ਹੈ ਤਾਂ ਸਾਡੇ ਨਾਲ ਆ ਕੇ ਗੱਲ ਕਰੇ।